ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੁਸੀਂ ਦੇਖਿਆ ਕਿ ਕੋਟਕਪੂਰਾ ਦੇ ਵਿੱਚ ਮਿਲਨ ਪੈਲਸ, ਅਜੇਪਾਲ ਸੰਧੂ ਹਲਕਾ ਇੰਚਾਰਜ ਦੀ ਅਗਵਾਈ ਦੇ ਵਿੱਚ ਸਰਦਾਰ ਰਾਜਾ ਵੜਿੰਗ, ਕਾਂਗਰਸ ਦੇ ਪੰਜਾਬ ਪ੍ਰਧਾਨ, ਇੱਥੇ ਪਹੁੰਚੇ ਸਨ, ਜਿਨ੍ਹਾਂ ਨੇ ਦੱਸਿਆ ਕਿ ਪੰਜਾਬ ਦੇ ਹਾਲਾਤ ਜਿਹੜੇ ਆ ਬਹੁਤ ਬਦ ਤੋਂ ਬਦਤਰ ਹੋ ਚੁੱਕੇ ਆ ਔਰ ਲੋਕ ਚਾਹੁੰਦੇ ਆ ਕਿ ਕਾਂਗਰਸ ਦੀ ਸਰਕਾਰ ਆਵੇ। ਪਾਰਲੀਮੈਂਟ ਤੋਂ ਜੋ ਇਲੈਕਸ਼ਨ ਲੜਨ ਜਾ ਰਹੇ ਆ ਅਮਰਜੀਤ ਕੌਰ ਜੀ, ਉਹ ਬਹੁਤ ਹੀ ਉੱਘੀ ਸ਼ਖਸੀਅਤ ਹੈ। ਉਹ ਹਲਕਾ ਫਰੀਦਕੋਟ ਦੇ ਵਾਸੀ ਹੈ, ਮੋਗਾ ਦੇ ਵਿੱਚ ਉਹਨਾਂ ਦਾ ਰਿਹਾਇਸ਼ ਹੈ ਔਰ ਫਰੀਦਕੋਟ ਦੇ ਜੰਮਪਲ ਹੈ। ਉਹਨਾਂ ਨੇ ਲੋਕਾਂ ਦਾ ਉਤਸ਼ਾਹ ਵੇਖ ਕੇ ਆਪਣੀ ਜਿੱਤ ਦੀ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ ਔਰ ਉਹਨਾਂ ਦੇ ਨਾਲ ਸਾਬਕਾ ਜੇਲ੍ਹ ਮੰਤਰੀ ਉਪਿੰਦਰ ਸ਼ਰਮਾ ਜੀ, ਜ਼ਿਲ੍ਹਾ ਪ੍ਰਧਾਨ ਨਵਦੀਪ ਸਿੰਘ ਬੱਬੂ, ਅਜੈਬ ਸਿੰਘ ਚਹਿਲ ਤੇ ਹੋਰ ਵੀ ਬਹੁਤ ਵੱਡੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ ਸਨ। ਮੈਂ ਰਮੇਸ਼ ਗੱਬਾ, ITN Punjab, Kotkapura.
Punjab ਦਾ ਹਾਲ ਕੀਤਾ, ਉਹਦੇ ਤੋਂ ਤੁਸੀਂ ਸਾਰੇ ਬਹੁਤ ਹੀ ਭਲੀ ਭਾਂਤ ਜਾਣੂ। ਇੰਨੇ ਝੂਠੇ ਵਾਅਦੇ ਕਰਕੇ ਸਰਕਾਰ ਬਣਾਈ ਔਰ ਬੀਬੀਆਂ ਭੈਣਾਂ ਨੂੰ ਲਾਰੇ ਲਾਏ, ਜਿਨ੍ਹਾਂ ਵਿੱਚ 1000 ਰੁਪਇਆ ਜਿਹੜਾ ਉਹਨਾਂ ਨੇ ਮਹੀਨੇ ਦਾ ਕਿਹਾ ਸੀਗਾ, ਉਹ ਝੂਠਾ ਵਾਅਦਾ, ਸ਼ਗਨ ਸਕੀਮ ਜਿਹੜੀ ਕਿ ਹਾਲੇ ਤੱਕ ਕਿਸੇ ਨੂੰ ਦਿੱਤੀ ਨਹੀਂ ਗਈ। ਔਰ ਸਾਡੇ ਸਕੂਲਾਂ 'ਚ ਸਾਡੇ ਪਰਿਵਾਰਾਂ ਦੇ ਜਿਹੜੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਦੀ ਸਕਾਲਰਸ਼ਿਪ ਬਿਲਕੁਲ ਬੰਦ ਕਰ ਦਿੱਤੀ ਗਈ ਹੈ। ਸੋ ਵੀਰੋ ਤੇ ਭੈਣੋ, ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਕਿ ਜਿਸ ਤਰ੍ਹਾਂ ਸਾਡੇ ਗਰੀਬ ਪਰਿਵਾਰਾਂ ਦੇ ਬੱਚੇ, ਸਾਡੇ ਪਰਿਵਾਰਾਂ ਦੇ ਬੱਚੇ ਫੌਜ 'ਚ ਭਰਤੀ ਹੁੰਦੇ ਸੀਗੇ, ਉਹਨਾਂ ਨੂੰ ਅਗਨੀਵੀਰ ਦਾ ਨਾਂ ਦੇ ਕੇ 4 ਸਾਲ ਦੀ ਜਿਹੜੀ ਭਰਤੀ ਕਰਕੇ ਉਹਨਾਂ ਨੂੰ ਖਤਮ ਕਰ ਦਿੱਤਾ ਜਾਂਦਾ। ਨਾ ਸਾਡਾ ਨੌਜਵਾਨ ਬੱਚਾ ਉੱਧਰ ਜੋਗਾ ਰਹਿੰਦਾ, ਨਾ ਕੋਈ ਹੋਰ ਜੌਬ ਕਰ ਸਕਦਾ, ਉਹਨੂੰ ਖਤਮ ਕਰ ਦਿੱਤਾ ਜਾਂਦਾ। ਇਹ ਸਾਡੇ ਪਰਿਵਾਰਾਂ ਦੇ ਬੱਚੇ ਜਦੋਂ ਫੌਜ 'ਚ ਭਰਤੀ ਹੁੰਦੇ ਸੀਗੇ, ਉਹ ਆਪਣੇ ਪਰਿਵਾਰ ਨੂੰ ਚਲਾਉਂਦੇ ਸੀ, ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਦੇ ਸੀ ਔਰ ਸਾਡੇ ਦੇਸ਼ ਦਾ ਨਾਮ ਰੋਸ਼ਨ ਹੁੰਦਾ ਸੀਗਾ। ਉਹਨਾਂ ਵੀਰਾਂ ਨੂੰ ਅੱਜ ਇੰਨੇ ਬੁਰੀ ਤਰ੍ਹਾਂ ਰੋਲ ਰਹੀ ਹੈ ਸਾਡੇ ਕੇਂਦਰ ਸਰਕਾਰ। ਸੋ ਜੇ ਅਗਰ ਅਸੀਂ ਆਪਣੇ ਇਸ ਲੋਕਤੰਤਰ ਨੂੰ ਬਚਾਉਣਾ ਚਾਹੁੰਦੇ ਹਾਂ ਤੇ ਸਾਰੇ ਰਲ ਮਿਲ ਕੇ ਰਾਹੁਲ ਗਾਂਧੀ ਜੀ ਨੂੰ ਅਸੀਂ ਪ੍ਰਧਾਨ ਮੰਤਰੀ ਬਣਾਈਏ, ਇੱਕ ਇੱਕ ਵੋਟ ਤੇ ਪਹਿਰਾ ਦੇ ਕੇ ਅਸੀਂ ਆਪਣਾ ਜਿਹੜਾ ਲੋਕਤੰਤਰ ਬਚਾਈਏ, ਤਾਂ ਜੋ ਸਾਡੇ ਦੇਸ਼ ਨੂੰ, ਸਾਡੇ ਪੰਜਾਬ ਨੂੰ ਕੋਈ ਖਤਰਾ ਨਾ ਹੋਵੇ। ਸੋ ਸਾਰੇ ਰਲ ਮਿਲ ਕੇ ਆਪਾਂ ਮੋਦੀ ਸਰਕਾਰ ਨੂੰ ਲਾਂਭੇ ਕਰਕੇ ਰਾਹੁਲ ਗਾਂਧੀ ਜੀ ਨੂੰ ਆਪਾਂ ਪ੍ਰਧਾਨ ਮੰਤਰੀ ਬਣਾਈਏ, ਕੇਂਦਰ ਵਿੱਚ ਕਾਂਗਰਸ ਦੀ ਸਰਕਾਰ ਲੈ ਕੇ ਆਈਏ।
ਸੋ ਇਹ ਮੈਂ ਇਕੱਲੀ ਨਹੀਂ ਕਰ ਸਕਦੀ, ਤੁਸੀਂ ਸਾਰਿਆਂ ਨੇ ਅਜੇਪਾਲ ਸੰਧੂ ਜੀ ਬਣ ਕੇ, ਅਮਰਜੀਤ ਕੌਰ ਸਾਹੋਕੇ ਬਣ ਕੇ ਇੱਕ ਇੱਕ ਘਰ ਵਿੱਚ ਪੰਜਾਬ ਸਰਕਾਰ ਦੀਆਂ ਜਿਹੜੀਆਂ ਕਾਂਗਰਸ ਸਰਕਾਰ ਦੀਆਂ ਨੀਤੀਆਂ, ਉਹਨਾਂ ਨੂੰ ਇੱਕ ਇੱਕ ਘਰ ਵਿੱਚ ਪਹੁੰਚਾਓਗੇ, ਤਾਂ ਜੋ ਸਾਡਾ ਪੰਜਾਬ ਹੈ ਇਹਨਾਂ ਗੁੰਡਿਆਂ ਤੋਂ ਬਚ ਸਕੇ। ਅੱਜ ਦਾ ਜਿਹੜਾ ਸਮਾਂ ਹੈ, ਬਹੁਤ ਮਾੜਾ ਸਮਾਂ ਹੈ। ਲੋਕ ਜਿਹੜੇ ਆ, ਮੇਰੀਆਂ ਬੀਬੀਆਂ ਭੈਣਾਂ ਜਿਨ੍ਹਾਂ ਨੂੰ ਬਹੁਤ ਵਾਅਦੇ ਕਰਕੇ ਉਹਨਾਂ ਦਾ ਦਿਲ ਤੋੜਿਆ ਗਿਆ। ਬੀਬੀ, ਤੁਸੀਂ ਸਮਝਦੇ ਆ ਨਾ, ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀਗਾ ਤੇ ਬਦਲਾਅ ਲਿਆਉਣ ਦਾ ਵਾਅਦਾ ਕੀਤਾ ਸੀ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ। ਹੁਣ ਤੁਸੀਂ ਸੋਚ ਲਓ, ਸਾਰਿਆਂ ਅੱਗੇ ਜਾ ਕੇ ਅਪੀਲ ਕਰੋ ਕਿ ਜਿਹੜਾ 1 ਜੂਨ ਨੂੰ ਸਮਾਂ ਆਉਣਾ, ਉਹ ਤੁਹਾਡਾ ਸਮਾਂ ਹੈ। ਤੁਸੀਂ ਦੇਖਣਾ ਹੈ ਅਸੀਂ ਕੀ ਕਰਨਾ ਹੈ। ਜਿਵੇਂ ਅੱਗੇ ਤੁਸੀਂ ਦੇਖਿਆ ਸੀ ਬਦਲਾਅ ਲੈ ਕੇ ਆਉਣ ਦਾ ਸਮਾਂ, ਉਵੇਂ ਹੁਣ ਤੁਸੀਂ ਦੇਖਣਾ ਹੈ ਕਿ ਕਾਂਗਰਸ ਸਰਕਾਰ ਲੈ ਕੇ ਆਉਣੀ ਹੈ। ਅਗਰ ਤੁਸੀਂ ਕਾਂਗਰਸ ਸਰਕਾਰ ਲੈ ਕੇ ਆਉਣੀ ਹੈ, 1 ਲੱਖ ਰੁਪਇਆ ਬੀਬੀਆਂ ਵਾਸਤੇ ਉਹਨਾਂ ਨੇ ਸਾਲ ਦਾ ਕੀਤਾ ਔਰ ਬੀਬੀਆਂ ਨੂੰ ਮਿਲੂਗਾ ਵੀ। ਜਿਹੜਾ ਵਾਅਦਾ ਕਾਂਗਰਸ ਸਰਕਾਰ ਕਰਦੀ ਹੈ, ਉਹ ਪੂਰਾ ਕਰਦੀ ਹੈ ਔਰ ਕੀਤਾ ਵੀ ਹੈ। ਤੁਸੀਂ ਸਾਰੇ ਭਲੀ ਭਾਂਤ ਜਾਣੂ ਹੋ। ਔਰ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਵਾਅਦਾ ਕੀਤਾ ਸੀ, ਐਡੇ ਐਡੇ ਵਾਅਦੇ ਕੀਤੇ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਹੋਰ ਸਟੇਟਾਂ 'ਚ ਜਾ ਕੇ ਕਹਿ ਰਹੇ ਆ ਕਿ ਅਸੀਂ 40,000 ਨੌਕਰੀਆਂ ਦੇਣੀਆਂ। 40,000 ਨੌਕਰੀਆਂ, ਇੱਥੇ ਕੋਈ ਹੱਥ ਖੜਾ ਕਰਕੇ ਕਹਿ ਦੇਵੇ ਕਿਹਦੇ ਪਰਿਵਾਰ ਨੂੰ ਨੌਕਰੀ ਮਿਲੀ ਹੈ? ਕਿਸੇ ਨੂੰ ਨਹੀਂ ਮਿਲੀ। ਔਰ ਐਡੇ ਐਡੇ ਝੂਠੇ ਉੱਥੇ ਜਾ ਕੇ ਉਹਨਾਂ ਨੂੰ ਝੂਠ ਬੋਲ ਰਹੇ ਆ ਕਿ ਅਸੀਂ ਪੰਜਾਬ 'ਚ ਆਹ ਕਰਤਾ, ਪੰਜਾਬ 'ਚ ਉਹ ਕਰਤਾ। ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਇੰਨੀ ਵਿਗੜ ਚੁੱਕੀ ਆ, ਸਾਡੀਆਂ ਬੀਬੀਆਂ ਭੈਣਾਂ ਬਾਜ਼ਾਰ ਨਹੀਂ ਜਾ ਸਕਦੀਆਂ, ਉਹਨਾਂ ਦੇ ਫੋਨ ਖੋਹੇ ਜਾਂਦੇ ਆ, ਉਹਨਾਂ ਦੇ ਪਰਸ ਖੋਹ ਲਏ ਜਾਂਦੇ ਆ, ਦਿਨ ਦਿਹਾੜੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ, ਉਹਨਾਂ ਦੇ ਕੰਨਾਂ ਦੀਆਂ ਵਾਲੀਆਂ ਤੋੜ ਲਈਆਂ ਜਾਂਦੀਆਂ। ਔਰ ਮੈਂ ਕੱਲ੍ਹ ਇੱਕ ਵੀਡੀਓ ਦੇਖੀ ਸੀ, ਉਹਦੇ ਤੇ ਇੱਕ ਭੈਣ ਦੀ ਚੁੰਨੀ ਲਾਹੀ ਗਈ, ਉਹਦੀ ਪੱਤ ਰੋਲੀ ਗਈ। ਇਹੋ ਜਿਹੀਆਂ ਚੀਜ਼ਾਂ ਹੈ ਜਿਹੜੀਆਂ ਅੱਜ ਹੋ ਰਹੀਆਂ ਤੇ ਸਾਡਾ ਸਮਾਜ ਹੈ ਬਹੁਤ ਨਿਘਾਰ ਵੱਲ ਜਾ ਰਿਹਾ। ਜਿਹੜਾ ਕਹਿੰਦੇ ਸੀ ਨਸ਼ਾ 20 ਦਿਨਾਂ 'ਚ ਬੰਦ ਕਰ ਦਾਂਗੇ, ਕਿੰਨਾ ਨਸ਼ਾ ਬੰਦ ਹੋਇਆ? ਕੁਛ ਨਹੀਂ ਹੋਇਆ। ਮੈਂ ਹਰ ਪਰਿਵਾਰ 'ਚ ਜਾਂਦੀ ਹਾਂ, ਕਿਉਂਕਿ ਮੈਂ ਗਰੀਬ ਪਰਿਵਾਰ ਦੀ ਬੱਚੀ ਹਾਂ, ਮੈਂ ਆਮ ਪਰਿਵਾਰ ਦੀ ਬੱਚੀ ਹਾਂ, ਤੁਹਾਡੇ ਵਿੱਚੋਂ ਉੱਠੀ ਹਾਂ। ਤੁਸੀਂ ਮੈਨੂੰ ਇੰਨਾ ਆਸ਼ੀਰਵਾਦ ਦਿੱਤਾ। ਆਓ ਸਾਰੇ ਆਪਾਂ ਰਲ ਕੇ 1 ਜੂਨ ਨੂੰ ਇੱਕ ਇੱਕ ਜਿਹੜਾ ਚੋਣ ਨਿਸ਼ਾਨ ਪੰਜੇ ਤੇ ਮੋਹਰ ਲਾ ਕੇ ਤੁਸੀਂ ਆਪ ਜਾ ਜਾ ਕੇ ਜਿਹੜੀਆਂ ਆਪਾਂ 13 ਦੀਆਂ 13 ਸੀਟਾਂ ਹੈ, ਇਹ ਸਾਰੀਆਂ ਜਿੱਤ ਕੇ ਕਾਂਗਰਸ ਸਰਕਾਰ ਦੀ ਝੋਲੀ 'ਚ ਪਾਈਏ। ਜਿਵੇਂ ਕਾਂਗਰਸ ਹਾਈ ਕਮਾਂਡ ਨੇ ਮੇਰੇ ਤੇ ਵਿਸ਼ਵਾਸ ਕੀਤਾ, ਇਵੇਂ ਮੈਂ ਵੀ ਤੁਹਾਨੂੰ ਵਿਸ਼ਵਾਸ ਦਿਵਾਉਣੀ ਆ, ਅਸੀਂ ਇੱਕ ਨਹੀਂ, ਅਸੀਂ ਦੋਨੇ ਜੀ ਤੁਹਾਡੀ ਸੇਵਾ 'ਚ ਹਰ ਸਮੇਂ ਹਾਜ਼ਰ ਰਵਾਂਗੇ। ਜਦੋਂ ਵੀ ਸਾਨੂੰ ਤੁਸੀਂ ਆਪਣੇ ਦੁੱਖ ਸੁੱਖ ਤੇ, ਆਪਣੇ ਬੱਚਿਆਂ ਦੇ ਵਿਆਹਾਂ ਤੇ ਬੁਲਾਓਗੇ, ਅਸੀਂ ਤੁਹਾਡੇ ਵਿੱਚ 24 ਘੰਟੇ ਹਾਜ਼ਰ ਰਵਾਂਗੇ। ਜਿੰਨੇ ਵੀ ਸਾਡੇ ਹਲਕੇ ਦੇ, ਲੋਕ ਸਭਾ ਹਲਕੇ ਦੇ ਕੰਮ ਪੈਂਡਿੰਗ ਪਏ ਆ, ਜਿਹੜੇ ਨਹੀਂ ਹੋਏ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਸੋ ਮੈਂ ਇੰਨੀਆਂ ਬੇਨਤੀਆਂ ਕਰਦੀ ਹੋਈ ਮੈਂ ਸਾਰੀ ਸਮੁੱਚੀ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਅਜੇਪਾਲ ਸੰਧੂ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਪ੍ਰਦੇਸ਼ ਕਾਂਗਰਸ ਰਾਜਾ ਵੜਿੰਗ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਸਮੁੱਚੀ ਹਾਈ ਕਮਾਂਡ ਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਔਰ ਉਹਨਾਂ ਦਾ ਵਿਸ਼ਵਾਸ ਹੈ ਜਿਹੜਾ ਮੈਂ ਸਦਾ ਬਹਾਲ ਰੱਖੂੰਗੀ। ਔਰ ਇੰਨੀਆਂ ਬੇਨਤੀਆਂ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿੰਨੇ ਵੀ ਤੁਸੀਂ ਇੱਥੇ ਆਏ ਆ, ਵਿਸ਼ੇਸ਼ ਤੌਰ ਤੇ ਮੇਰੀਆਂ ਬੀਬੀਆਂ ਭੈਣਾਂ ਦਾ। ਇੱਕ ਇੱਕ ਕਦਮ ਸਹਿਮਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਵਲ ਨਾਰੀ ਸ਼ਕਤੀ ਦੀ ਸਾਰੀ ਪਾਰਟੀਆਂ ਆਪ ਦੇ ਵੂਮਨ ਰਿਜ਼ਰਵੇਸ਼ਨ ਦੀ ਗੱਲ ਕਰਦੀਆਂ, ਲੇਕਿਨ ਕਿਸੇ ਵੀ ਪਾਰਟੀ ਨੇ, ਬਾਦਲ ਸਾਹਿਬ ਦੀ ਪਾਰਟੀ ਨੇ ਆਪਦੀ ਟਿਕਟ ਦੇ ਕੇ ਵੂਮਨ ਰਿਜ਼ਰਵੇਸ਼ਨ ਮੁਕੰਮਲ ਕਰ ਦਿੱਤੀ, ਯਾਨੀ ਕਿ ਇੱਕ ਔਰਤ। ਸੋ ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੇ 13 ਚੋਂ ਇੱਕ ਵੀ ਟਿਕਟ ਕਿਸੇ ਔਰਤ ਨੂੰ ਨਹੀਂ। ਸਾਡੀ ਪਾਰਟੀ ਨੇ ਹੁਣ ਤੱਕ ਅਸੀਂ ਅੱਗੇ ਅੱਠ ਟਿਕਟਾਂ ਵੰਡੀਆਂ, ਉਹਦੇ ਵਿੱਚੋਂ ਦੋ ਟਿਕਟਾਂ ਅਗਰ ਐਵਰੇਜ ਬਣਾਈਏ ਤਾਂ 28% ਅਸੀਂ ਔਰਤਾਂ ਨੂੰ ਹਿੱਸੇਦਾਰੀ ਇਹਨਾਂ ਲੋਕ ਸਭਾ ਦੀਆਂ ਚੋਣਾਂ 'ਚ ਦਿੱਤੀ। ਤੇ ਭਾਜਪਾ ਨੇ ਵੀ ਹੁਣ ਤੱਕ ਇੱਕ ਲੇਡੀਜ਼ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ। ਜਾਣੀ ਕਿ ਇਸ ਕੰਮ ਦੇ ਵਿੱਚ ਵੀ ਪਹਿਲ ਕਦਮੀ ਔਰ ਇੱਕ ਔਰਤ ਹੋਣਾ ਔਰ ਦੂਜਾ ਇੱਕ ਪੜ੍ਹੇ ਲਿਖਿਆ, ਜਿਨ੍ਹਾਂ ਨੇ ਬਤੌਰ ਅਧਿਆਪਕ ਮੋਗੇ ਦੇ ਵਿੱਚ 12 ਸਾਲ ਲੋਕਾਂ ਨੂੰ ਪੜ੍ਹਾਉਣ ਦਾ, ਬੱਚਿਆਂ ਨੂੰ ਕੰਮ ਕੀਤਾ। ਫਿਰ ਤੀਸਰਾ ਜਿਹੜਾ ਪੁਆਇੰਟ ਹੈ ਕਿ ਉਹ ਇੱਥੋਂ ਦੇ ਲੋਕਲ, ਇੱਥੇ ਹੀ ਪੇਕੇ, ਇੱਥੇ ਹੀ ਸਹੁਰੇ ਹੈ। ਬਾਕੀ ਸਾਰੇ ਉਮੀਦਵਾਰ ਬਾਹਰਲੇ ਹੈ, ਕਿਉਂਕਿ ਆਮ ਲੋਕਾਂ ਦੀ ਇਹ ਉਮੀਦ ਹੁੰਦੀ ਹੈ ਕਿ ਬਾਹਰਲਾ ਵਿਅਕਤੀ ਮੁੜ ਕੇ ਫਿਰ ਰਹਿੰਦਾ ਨਹੀਂ। ਸੋ ਇਸ ਕਰਕੇ ਅਸੀਂ ਇਹ ਸਾਰੀਆਂ ਗੱਲਾਂ ਦੇ ਮੱਦੇਨਜ਼ਰ ਰੱਖਦੇ ਹੋਏ ਵੂਮਨ ਰਿਪਰੈਜ਼ੈਂਟੇਸ਼ਨ ਦਾ ਵੀ ਖਿਆਲ ਰੱਖਿਆ ਹੈ ਤੇ ਨਾਲ ਨਾਲ ਲੋਕਲ ਕੈਂਡੀਡੇਟ ਅਸੀਂ
ਡਿਲੇ ਕਰਨ ਦਾ ਕਾਰਨ ਕੀ ਹੋ ਸਕਦਾ? ਸੀਟ ਡਿਲੇ ਕਰਨ ਦਾ ਕਾਰਨ ਕੀ ਹੈ? ਜਿਹੜਾ ਟਾਈਮ ਇਹਨਾਂ ਲੱਗਿਆ, ਉਹਦਾ ਕਾਰਨ?
ਇਹਦਾ ਕਾਰਨ ਅਸੀਂ ਪਾਰਟੀ ਵਾਲੇ ਡਿਲੇ, ਨਾ, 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 ਇਹ ਕੋਈ ਸਵਾਲ ਹੀ ਨਹੀਂ ਹੈ। ਡਿਲੇ ਹੋਇਆ ਨਹੀਂ ਹੋਇਆ, ਪਰ ਤੁਹਾਨੂੰ ਅਸੀਂ ਆਪਣੇ ਉਮੀਦਵਾਰ ਲੜਾਉਣੇ, ਹਜੇ ਤਾਂ ਸਾਰੀਆਂ ਪਾਰਟੀਆਂ ਨੇ, ਬੀਜੇਪੀ ਨੇ ਵੀ ਔਰ ਅਕਾਲੀ ਦਲ ਨੇ ਵੀ ਆਪਣੇ
ਸਿੰਘ ਸਾਹਿਬ, ਬਲਕੌਰ ਸਿੰਘ ਜੀ ਨੂੰ ਸੁਣਿਆ ਵੀ ਟਿਕਟ ਦੇ ਰਿਹਾ ਸਿੱਧੂ ਸਾਹਿਬ ਨੂੰ। ਬਲਕੌਰ ਸਿੰਘ ਸਿੱਧੂ ਨੂੰ ਵੀ ਕਾਂਗਰਸ ਪਾਰਟੀ ਇਲੈਕਸ਼ਨ ਲੜਾ ਰਹੇ ਟਿਕਟ ਦਿੱਤੀ।
ਨਹੀਂ, ਦੇਖੋ, ਸਰਦਾਰ ਬਲਕੌਰ ਸਿੰਘ ਜੀ ਸਾਡੇ ਬਹੁਤ ਸਤਿਕਾਰਯੋਗ ਨੇ, ਮੇਰੇ ਵੱਡੇ ਭਰਾ ਨੇ, ਸਾਡੇ ਪਰਿਵਾਰਕ ਸੰਬੰਧ ਨੇ। ਅਸੀਂ ਉਹਨਾਂ ਨੂੰ ਪਹਿਲਾਂ ਇਹ ਪੁੱਛਿਆ ਸੀ ਕਿ ਸਾਡਾ ਫਰਜ਼ ਬਣਦਾ ਹੈ। ਉਹ ਸਾਨੂੰ ਬਹੁਤ ਪਿਆਰ ਕਰਦੇ ਔਰ ਮੈਂ ਵੀ ਉਹਨਾਂ ਨੂੰ ਬਹੁਤ ਪਿਆਰ ਕਰਦਾ। ਉਹਨਾਂ ਨੇ ਉਦੋਂ ਨਾ ਕਰ ਦਿੱਤੀ ਸੀ ਕਿ ਮੈਂ ਚੁਣਾਵ ਨਹੀਂ ਲੜਾਂਗਾ।
ਪ੍ਰਧਾਨ ਜੀ, ਕਿੰਨੀਆਂ ਸੀਟਾਂ ਜਿੱਤੋਗੇ?
ਮਨਾ ਕਰਤਾ ਵੀ ਮੈਂ ਨਹੀਂ ਕਰਾਂਗਾ।
ਸਦੀਕ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਨੇ। ਤੁਹਾਨੂੰ ਮਨਾ ਕੀਤਾ, ਤੁਹਾਨੂੰ ਮਨਾ ਕੀਤਾ। ਸੋ ਮੇਰੀ ਬੇਨਤੀ ਹੈ, ਪੱਤਰਕਾਰ ਸਾਥੀ ਜਿਹੜੇ ਆ, ਬਹੁਤ ਚੰਗੇ ਲੋਕ ਹੁੰਦੇ ਆ, ਆਪਣੇ ਆਪ ਅੰਦਾਜ਼ਾ ਲਾ ਲੈਂਦੇ ਆ ਤੇ ਕਈ ਵਾਰੀ ਸੁਬਾਹ ਮੂੰਹ ਹੱਥ ਧੋਂਦੇ ਹੀ ਕਹਿ ਦਿੰਦੇ ਆ ਕਿ ਸਾਨੂੰ ਇਹ ਇਨਫੋਰਮੇਸ਼ਨ ਆਈ ਹੈ। ਉਹ ਇਨਫੋਰਮੇਸ਼ਨ ਨਹੀਂ ਆਈ ਹੁੰਦੀ, ਚਾਹ ਪੀਂਦਿਆਂ ਸਾਰ ਆਈਡੀਆ ਆਇਆ ਹੁੰਦਾ ਹੈ। ਸਦੀਕ ਸਾਹਿਬ ਨੇ ਕਿਸੇ ਨੂੰ ਨਹੀਂ ਕਿਹਾ ਕਿ ਮੈਂ ਪ੍ਰਚਾਰ ਨਹੀਂ ਕਰੂੰਗਾ। ਸਦੀਕ ਸਾਹਿਬ ਪਾਰਟੀ ਦੇ ਬਹੁਤ ਮਹੱਤਵਪੂਰਨ ਲੀਡਰ ਨੇ। ਜਲਦ ਤੁਹਾਨੂੰ ਸਦੀਕ ਸਾਹਿਬ ਪ੍ਰਚਾਰ ਕਰਦੇ ਦਿਖਣਗੇ।
ਹਾਈ ਕਮਾਂਡ ਦੀ ਸਿਫਾਰਿਸ਼ ਕੀਤੀ ਸਦੀਕ ਸਾਹਿਬ ਦੀ, ਫਿਰ ਵੀ
ਉਹ।
ਬਹੁਤ ਸਾਰੇ ਪਹਿਲੂ ਵੇਖੇ ਜਾਂਦੇ ਨੇ ਜਦੋਂ ਅਸੀਂ ਟਿਕਟ ਦਿੰਦੇ ਹਾਂ। ਬਹੁਤ ਸਾਰੀਆਂ ਗੱਲਾਂ ਦੇਖੀਆਂ ਜਾਂਦੀਆਂ।
ਪ੍ਰਧਾਨ ਜੀ, ਕਿੰਨੀਆਂ ਸੀਟਾਂ ਜਿੱਤੋਗੇ?
ਸੋ ਸਦੀਕ ਸਾਹਿਬ, ਅੱਜ ਵੀ ਟਿਕਟ ਮਿਲੀ ਤਾਂ ਗਾਂਹ ਵੀ ਟਿਕਟ ਮਿਲੀ।
ਕਿੰਨੀਆਂ ਸੀਟਾਂ ਜਿੱਤੋਗੇ?
ਕੋਈ ਦੇਖੋ, ਗੱਲ ਇਹ ਹੈ, ਮੈਂ ਮਾਨ ਸਾਹਿਬਾਂ ਨੂੰ 13-0-0-13 ਨਹੀਂ ਕਹਿੰਦਾ, ਨਾ ਮੈਂ ਸੁਖਬੀਰ ਸਿੰਘ ਬਾਦਲ ਸਾਹਿਬਾਂ ਨੂੰ 25 ਸਾਲ ਰਾਜ ਕਰਾਂਗਾ ਕਹਿੰਦਾ, ਕਿਉਂਕਿ ਸੁਖਬੀਰ ਸਿੰਘ ਬਾਦਲ ਸਾਹਿਬ ਤੋਂ ਪਾਣੀ ਵਾਲੀ ਹਜੇ ਬੱਸ ਲੋਕ ਉਡੀਕਦੇ ਫਿਰਦੇ ਆ, ਪਾਣੀ ਤੋਂ ਨਿਕਲ ਕੇ ਸੜਕ ਤੇ ਚੱਲੂਗੀ। ਇਹਨਾਂ ਚੋਣਾਂ 'ਚ ਹੋ ਸਕਦਾ ਸੁਖਬੀਰ ਜੀ ਇਹ ਕਹਿ ਦੇਣ ਕਿ ਉਹ ਜਿਹੜੀ ਬੱਸ ਹੈ ਪਾਣੀ ਤੋਂ ਚੱਲ ਕੇ ਸੜਕ ਤੇ ਚੱਲੂਗੀ, ਫਿਰ ਅਸਮਾਨ 'ਚ ਉੱਡੂਗੀ। ਪਰ ਮੈਂ ਤੁਹਾਨੂੰ ਜਿਹੜੀ ਗੱਲ ਕਹਿਣਾ ਚਾਹੁੰਦਾ ਹੈ, ਕਾਂਗਰਸ ਪਾਰਟੀ ਸਭ ਤੋਂ ਵੱਧ ਸੀਟਾਂ ਪੰਜਾਬ 'ਚ ਜਿੱਤੇਗੀ, ਸਭ ਤੋਂ ਵੱਧ ਵੋਟ ਪਰਸੈਂਟੇਜ ਕਾਂਗਰਸ ਪਾਰਟੀ ਦਾ ਇਹਨਾਂ ਲੋਕ ਸਭਾ 'ਚ ਹੋਏਗਾ ਔਰ ਸਭ ਤੋਂ ਵੱਡੀ ਪਾਰਟੀ ਉੱਭਰ ਕੇ 2024 ਦੀਆਂ ਪਾਰਲੀਮੈਂਟ ਚੋਣਾਂ।
ਅਮਰਿੰਦਰ ਡਿੰਪਲ ਦੀ ਵਿਰੋਧਤਾ ਕਿਵੇਂ ਦੇਖਦੇ ਹੋ?
ਵਿਰੋਧ ਕਰੇਗਾ ਹੀ ਨਹੀਂ ਡਿੰਪਲ। ਡਿੰਪਲ ਪਤਾ ਕੌਣ ਹੈ?
ਉਹ ਸ਼ਰੇਆਮ ਉਹ ਵੀਡੀਓ ਪਾ ਰਹੇ ਆ।
ਉਹ ਯਾਰ, ਉਹ ਸੁਣੋ ਜਨਾਬ, ਸੁਣੋ।
ਤੇ ਪਾ ਰਹੇ ਆ। ਉਹ ਕਹਿੰਦੇ ਕਿ ਅਕਾਲੀ ਲੀਡਰ ਜਿਹੜੇ ਕਾਂਗਰਸ ਦੇ ਵਿੱਚ ਆਏ ਸੀ, ਉਹ
ਕਈ ਵਾਰੀ ਸਕਾ ਭਰਾ ਵੀ ਰਾਤ ਨੂੰ ਗੁੱਸੇ ਹੋ ਜਾਂਦਾ ਹੈ। ਉਹ ਸਾਡਾ ਭਰਾ ਹੈ, ਛੋਟਾ ਵੀਰ ਹੈ, ਉਹਦਾ ਗੁੱਸਾ ਜਾਇਜ਼ ਹੈ। ਜ਼ਰੂਰੀ ਨਹੀਂ ਪਿਓ ਪੁੱਤ ਦਾ ਰਾਤ ਨੂੰ ਰੌਲਾ ਪੈ ਜਾਂਦਾ ਹੈ, ਕਿਉਂਕਿ ਪੁੱਤ ਕੋਈ ਚੀਜ਼ ਦੀ ਡਿਮਾਂਡ ਕਰਦਾ ਹੁੰਦਾ, ਪਿਓ ਨਹੀਂ ਪੂਰੀ ਕਰ ਸਕਦਾ।
ਕੈਂਡੀਡੇਟ ਤੇ ਹੀ ਦੋਸ਼ ਲੱਗਦੇ।
ਯਾਰ, ਸੋਚਦਾ ਤਾਂ ਹੈ ਨਹੀਂ ਭਾਈ, ਮੈਂ ਤੈਨੂੰ ਜਵਾਬ, ਸਵਾਲ ਪੂਰਾ ਹੋਣ ਤੋਂ ਪਹਿਲੇ ਹੀ ਆਨਸਰ। ਕਈ ਵਾਰੀ ਨਾਰਾਜ਼ਗੀ ਹੋ ਜਾਂਦੀ ਆ, ਸੋ ਸੁਬਾਹ ਪਿਓ ਪੁੱਤ ਇਕੱਠੇ ਹੋ ਜਾਂਦੇ ਆ। ਸੋ ਮੇਰੀ ਇਹ ਬੇਨਤੀ ਹੈ, ਅਮਰਿੰਦਰ ਡਿੰਪਲ ਸਾਡਾ ਬੱਚਾ ਹੈ, ਸਾਡਾ ਭਰਾ ਹੈ।
ਕਮਾਂਡ ਕੋਟਕਪੂਰੇ ਤੋਂ ਸ਼ੁਰੂ ਕੀਤਾ, ਕੀ ਕਹਿਣਾ ਚਾਹੁੰਦੇ ਤੁਸੀਂ?
ਅਮਰਜੀਤ ਕੌਰ ਸਾਡੇ ਨਾਲ ਜੁੜੇ, ਗੱਲਬਾਤ ਕਰਦੇ
ਵਧੀਆ, ਅੱਜ ਬਹੁਤ ਉਤਸ਼ਾਹ ਹੈ ਲੋਕਾਂ 'ਚ। ਮੈਨੂੰ ਲੱਗਦਾ ਹੈ ਵੀ ਇਹ ਜਿਹੜਾ ਸਾਡਾ 13 ਦੀਆਂ 13 ਸੀਟਾਂ ਵਾਲਾ ਵਾਅਦਾ ਰਾਜਾ ਵੜਿੰਗ ਜੀ ਕਰਕੇ ਇਹ ਸਾਡਾ ਪੂਰਾ ਹੋਊਗਾ, ਬੇਫਿਕਰ ਹੋ ਜਾਓ।
ਤੁਹਾਡੇ ਤੇ ਦੋਸ਼ ਲੱਗ ਰਹੇ ਆ ਕਿ ਅਕਾਲੀ ਲੀਡਰ ਨੂੰ ਕਾਂਗਰਸ ਦੀ ਵੋਟ ਦਿੱਤੀ ਗਈ ਹੈ, ਉਹ ਕਿਵੇਂ ਸਮਝਦੇ ਤੁਸੀਂ?
ਇਹ ਹਾਈ ਕਮਾਂਡ ਦਾ ਫੈਸਲਾ ਹੈ। ਉਹ ਜਿਹੜੇ ਕਾਂਗਰਸ ਦੀ ਟਿਕਟ ਮੰਗਦੇ, ਉਹ ਵੀ ਪਹਿਲਾਂ ਅਕਾਲੀ
ਅਗਰ ਐਮਪੀ ਦੀ ਇਲੈਕਸ਼ਨ ਜਿੱਤਦੇ ਹੋ ਤਾਂ ਸਭ ਤੋਂ ਪਹਿਲਾਂ ਜਿਹੜਾ ਅਹਿਮ ਕੰਮ ਕੀ ਕਰੋਗੇ ਜੀ?
ਇਹ ਜੀ ਮੇਰਾ ਜਿਹੜਾ ਅਹਿਮ ਕੰਮ ਹੈ, ਮੈਂ ਤਿੰਨ ਚੀਜ਼ਾਂ ਤੇ ਫੋਕਸ ਕਰੂੰਗੀ: ਐਜੂਕੇਸ਼ਨ, ਹੈਲਥ ਤੇ ਜੌਬ ਸੈਕਟਰ।
ਜਿਵੇਂ ਤੁਸੀਂ ਸਪੀਚ ਦੇ ਵਿੱਚ ਕਿਹਾ ਸੀ ਕਿ ਲੇਡੀਜ਼ ਸੇਫ ਨਹੀਂ ਹੈਗੀ, ਜੇਕਰ ਆਪਣੀ ਐਮਪੀ ਦੀ ਇਲੈਕਸ਼ਨ ਤੁਸੀਂ ਟਿਕਟ ਲੈਂਦੇ ਹੋ ਤਾਂ ਕੀ ਲੇਡੀਜ਼ ਨੂੰ ਹੱਕ ਮਿਲੂਗਾ ਜੀ?
ਹਾਂਜੀ, ਮਿਲੂਗਾ, ਜ਼ਰੂਰ ਮਿਲੂਗਾ। ਪਹਿਲਾਂ ਸੀਗਾ, ਕਾਂਗਰਸ ਨੇ ਕਿੰਨਾ ਸਾਡਾ ਜਿਹੜਾ ਸਮਾਜ ਸੀ, ਕਿੰਨਾ ਵਧੀਆ, ਲੇਡੀਜ਼ ਰਾਤਾਂ ਨੂੰ ਵੀ ਕੰਮ ਕਰਦੀਆਂ ਸੀ ਔਰ ਹੁਣ ਤਾਂ ਦਿਨ ਦਿਹਾੜੇ ਨਹੀਂ ਨਿਕਲ ਸਕਦੀ ਲੇਡੀਜ਼, ਬਹੁਤ ਬੁਰਾ ਹਾਲ ਹੈ।
ਆਮ ਆਦਮੀ ਪਾਰਟੀ ਵੱਲੋਂ ਲੇਡੀਜ਼ ਵਿਰੋਧੀ ਧਿਰ ਵੱਲੋਂ ਕਹੀ ਜਾ
ਉਹਨਾਂ ਨੇ ਨਹੀਂ ਦਿੱਤੀ ਆ, ਉਹਨਾਂ ਦਾ ਫੈਸਲਾ ਹੈ, ਮੈਂ ਕੀ ਕਹਿ ਸਕਦੀ
ਵਿਰੋਧੀ ਧਿਰ ਵੱਲੋਂ ਕਹੀ ਜਾ ਰਿਹਾ, ਕਿਹਾ ਜਾ ਰਿਹਾ ਕਿ ਵਿਦੇਸ਼ ਦੇ ਤੁਸੀਂ ਪੀਆਰ ਹੋ, ਬਾਅਦ
ਨਾ, ਨਾ, ਮੇਰੇ ਕੋਲ ਕੋਈ ਪੀਆਰ ਨਹੀਂ। ਐਜ਼ ਅ ਮਦਰ, ਮੈਂ ਮਾਂ ਹੈ, ਮੇਰੇ ਬੱਚੇ ਬਾਹਰ ਰਹਿੰਦੇ ਆ, ਮੇਰਾ
ਇੱਕ ਅਹਿਮ ਸਵਾਲ ਹੈਗਾ ਨਸ਼ਿਆਂ ਨੂੰ ਲੈ ਕੇ, ਜੇਕਰ ਆਪਣੀ ਸਰਕਾਰ ਆਉਂਦੀ ਹੈ ਤਾਂ ਨਸ਼ਿਆਂ ਤੇ ਕੀ ਕਦਮ ਚੁੱਕੇ ਜਾਣਗੇ?
ਨਸ਼ੇ ਜਿਹੜੇ ਆ ਉਹ ਬੰਦ ਕਰਾਵਾਂਗੇ ਜੀ। ਸਾਡੀ ਸਰਕਾਰ ਨੇ ਕਿਹਾ ਕਿ ਨਸ਼ੇ ਬੰਦ ਕਰਾਵਾਂਗੇ, ਜਿਵੇਂ ਅੱਗੇ ਨਹੀਂ ਸੀ ਹੁੰਦੇ ਨਾ, ਹੁਣ ਜ਼ਿਆਦਾ ਵੱਧ ਗਏ ਆ, ਬਹੁਤ ਜ਼ਿਆਦਾ। ਹਰ ਘਰ ਵਿੱਚ ਬੱਚਾ ਨਸ਼ਾ ਕਰ ਰਿਹਾ, ਹਰ ਘਰ।
ਕਿਹਾ ਜਾ ਰਿਹਾ ਕਿ ਅਕਾਲੀ ਲੀਡਰ ਨੂੰ ਟਿਕਟ ਦੇ ਦਿੱਤੀ ਹੈ, ਕੀ ਲੱਗਦਾ?